ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਟਾਈਮ ਹੋ ਗਿਆ ਜੀ ਆਥਣ ਦੇ ਸਵਾ ਚਾਰ ਦਾ ਟਾਈਮ ਹੈ ਤੇ ਤਰੀਕ ਹੈਗੀ ਅੱਜ ਦੋ, ਤੇ ਇਹ ਵਾਲੀ ਵੀਡੀਓ ਆਪਾਂ ਸਵੇਰੇ ਕੱਲ ਨੂੰ ਅਪਲੋਡ ਕਰਨੀ ਆ ਤਿੰਨ ਤਰੀਕ ਨੂੰ। ਤੇ ਮੈਂ ਲੱਗੀ ਸੀ ਹੁਣ ਕੱਪੜੇ ਧੋਣ, ਕਿਉਂਕਿ ਅੱਜ ਸਵੇਰੇ ਮੈਂ ਮਸ਼ੀਨ ਲਾਈ ਨਹੀਂ ਸੀ ਤੇ ਜ਼ਿਆਦਾ ਕੱਪੜੇ ਸਵੇਰੇ ਹੈ ਨਹੀਂ ਸੀ, ਤੇ ਥੋੜੇ ਜਿਹੇ ਕੱਪੜੇ ਬਸ, ਇੱਕ ਇੱਕ ਸੂਟ ਸਾਡਾ ਘਰ ਦਾ ਤੇ ਬਾਕੀ ਹੁਣ ਇਹਨਾਂ ਨੇ ਵਰਦੀ ਲਾਹੀ ਸੀ। ਤੇ ਇੱਕ ਤਾਂ ਨਾ ਅੱਜ ਕਾਰਨ ਇਹ ਸੀ ਥੋੜਾ ਕੰਮ ਜ਼ਿਆਦਾ ਸੀ ਸਵੇਰੇ, ਤਾਂ ਕਰਕੇ ਮਸ਼ੀਨ ਨਹੀਂ ਮੈਂ ਲਾਈ, ਕਿਉਂਕਿ ਚੜ੍ਹਦੀ ਧੁੱਪ ਆ ਜਾਂਦੀ ਆਪਣੇ ਬਾਥਰੂਮਾਂ ਦੇ ਵਿੱਚ, ਤੇ ਫਿਰ ਹੁਣ ਪਰਛਾਵਾਂ ਮੁੜਿਆ ਆ। ਤੇ ਦੂਜਾ ਕਾਰਨ ਇਹ ਸੀ, ਮੈਂ ਕਿਹਾ ਵੀ ਆਥਣੇ ਵਰਦੀ ਹੋਣੀ ਆ, ਵੀ ਚਲੋ ਇਹ ਵੀ ਧੋਣੀ ਆ, ਵੀ ਇਕੱਠੇ ਹੀ ਧੋ ਦੂੰਗੀ ਫਿਰ, ਨਹੀਂ ਫਿਰ ਦੋ ਟਾਈਮ ਬਿੰਦੇ ਬਿੰਦੇ ਮਸ਼ੀਨ ਲਾਉਣੀ ਪੈਂਦੀ ਆ। ਤੇ ਬਾਕੀ ਵੀਡੀਓ ਨੂੰ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਆਪਣੇ ਇੱਕ ਵਿਊਅਰਸ ਆ, ਜਿਹੜੀ YouTube family member ਨੇ, ਆਪਣੀ ਭੈਣ ਜ਼ਰੀਨਾ, ਉਹਨਾਂ ਦਾ ਮੈਸ ਕਮੈਂਟ ਆਇਆ ਸੀ ਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਵੀ ਮੈਂ ਆਪਣੇ ਬੇਟੇ ਦੀ ਆਈਡੀ ਤੋਂ ਕਮੈਂਟ ਕੀਤਾ ਵੀ ਮੇਰਾ ਨਾਮ ਜ਼ਰੂਰ ਲਿਓ। ਸੋ ਬਹੁਤ ਬਹੁਤ ਧੰਨਵਾਦ ਜ਼ਰੀਨਾ ਭੈਣ ਤੁਹਾਡਾ, ਹਨਾ, ਤੁਹਾਡੇ ਸਾਰਿਆਂ ਦੇ ਸਪੋਰਟ ਸਦਕਾ, ਪਿਆਰ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਵਾਹਿਗੁਰੂ ਦੀ ਮਿਹਰ ਤੇ ਤੁਹਾਡੇ ਸਾਰਿਆਂ ਦੇ ਸਪੋਰਟ ਕਰਕੇ ਹੀ ਚੈਨਲ ਇੰਨਾ ਗਰੋ ਕੀਤਾ। ਬਸ ਇਦਾਂ ਹੀ ਆਪਣੀ ਸਪੋਰਟ ਬਣਾਏ ਰੱਖਿਓ ਤੇ ਇਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਚੈਨਲ ਨੂੰ। ਤੇ ਚਲੋ ਜੀ, ਹੁਣ ਮੈਂ ਫਟਾਫਟ ਮਸ਼ੀਨ ਲਾ ਦੇਵਾਂ ਤੇ ਫਿਰ ਬਾਕੀ ਦਾ ਕੰਮ ਜਿਹੜਾ ਹੈਗਾ ਆਪਣਾ, ਸਬਜ਼ੀ ਮੇਰੀ ਬਣੀ ਹੋਈ ਆ, ਭਾਂਡੇ ਮੈਂ ਧੋ ਦਿੱਤੇ ਨੇ ਤੇ ਬਸ ਕੱਲਾ ਆਟਾ ਗੁੰਨ ਕੇ ਰੋਟੀ ਲਾਉਣੀ ਆ। ਰਸੋਈ ਦਾ ਆਪਣਾ ਜ਼ਿਆਦਾ ਕੰਮ ਨਹੀਂ ਹੈ, ਤੇ ਮੈਂ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਫਟਾਫਟ ਵੀ ਕੱਪੜਿਆਂ ਦਾ ਨਿਬੇੜ ਲਾਂ ਵੀ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ, ਤਾਂ ਕਿ ਸੁੱਕ ਜਾਣ ਤੇ ਜ਼ਿਆਦਾ ਹਨਾ, ਕਿਉਂਕਿ ਮਸ਼ੀਨ 'ਚ ਹੀ ਸੁਕਾਉਣੇ ਆ, ਜ਼ਿਆਦਾ ਟਾਈਮ ਲੱਗਣਾ ਨਹੀਂ ਆ। ਤੇ ਫਿਰ ਫਟਾਫਟ ਆਪਾਂ ਇਹਨਾਂ ਨੂੰ ਅੰਦਰ ਰੱਖ ਦਾਂ ਤੇ ਰਾਤ ਨੂੰ ਮੀਂਹ ਦਾ ਵੀ ਨਹੀਂ ਪਤਾ ਹੁੰਦਾ, ਮੀਂਹ ਆ ਜਾਵੇ ਹਨਾ। ਤੇ ਚਲੋ ਜੀ, ਵੀਡੀਓ ਤੇ ਬਣੇ ਰਹੋ ਤੁਸੀਂ।
ਹਾਂਜੀ, ਹੁਣ ਮੈਂ ਲਾ ਰਹੀ ਹਾਂ ਜੀ ਮਸ਼ੀਨ। ਤੇ ਪਹਿਲਾਂ ਮੇਰੇ ਮਸ਼ੀਨ ਦੇ ਵਿੱਚ ਕੱਪੜੇ ਪਏ ਸੀ ਨਾ, ਉਹ ਬਾਹਰ ਕੱਢ ਲਏ ਤੇ ਇੱਕ ਬੈੱਡ ਦੀ ਚਾਦਰ ਵੀ ਪਈ ਸੀ ਧੋਣ ਵਾਲੀ। ਤੇ ਫਿਰ ਮੈਂ ਜਿਹੜੀਆਂ ਟੀ-ਸ਼ਰਟਾਂ ਸੀਗੀਆਂ ਇਹਨਾਂ ਦੀਆਂ ਹਨਾ, ਅਰਮਾਨ ਦੀਆਂ ਤੇ ਉਹਨਾਂ ਦੇ ਡੈਡੀ ਦੀਆਂ, ਮੈਂ ਉਹ ਸਿੱਧੀਆਂ ਕਰ ਕਰ ਵਿੱਚ ਪਾਤੀਆਂ, ਕਿਉਂਕਿ ਇਹ ਨਾ ਐ ਹੁੰਦਾ ਵੀ ਜੇ ਪੁੱਠੀਆਂ ਰਹਿ ਗਈਆਂ ਤੇ ਫਿਰ ਨਿਖਰਨੀਆਂ ਜਿਹੀਆਂ ਨਹੀਂ। ਤੁਹਾਨੂੰ ਪਤਾ ਹੀ ਆ ਆਪਣਾ ਹਨਾ ਖੇਤੀਬਾੜੀ ਦਾ, ਪਸ਼ੂਆਂ ਦਾ ਕੰਮ ਧੰਦਾ ਤੇ ਕੱਪੜੇ ਸੁਭਾਵਿਕ ਜਿਹਾ ਮੈਲੇ ਜ਼ਿਆਦਾ ਹੋ ਜਾਂਦੇ ਆ, ਤੇ ਫਿਰ ਮਨ ਵਿੱਚ ਐਂ ਜਿਹਾ ਰਹਿੰਦਾ ਮੈਨੂੰ ਵੀ ਕੱਪੜੇ ਨਹੀਂ ਨਿਖਰੇ ਜੇ ਨਾ ਸਿੱਧੇ ਕਰਕੇ ਪਾਈਏ। ਤੇ ਸਾਰੇ ਮੈਂ ਚੰਗੀ ਤਰ੍ਹਾਂ ਦੇਖ ਕੇ ਨਾ ਜੇਬਾਂ ਵਗੈਰਾ ਵੀ ਦੇਖ ਲਈਆਂ, ਕਈ ਵਾਰੀ ਕਾਗਜ਼ ਪੱਤਰ ਹੁੰਦੇ ਆ ਹਨਾ। ਤੇ ਇੱਕ ਵਾਰੀ ਇਦਾਂ ਹੋਇਆ ਸੀਗਾ ਕਿ ਭੁਲੇਖੇ ਦੇ ਨਾਲ ਨਾ ਮੰਮੀ ਨੇ ਵਿੱਚ ਪਰਸ ਹੀ ਧੋਤਾ ਸੀ, ਪਰ ਬਚਤ ਰਹਿ ਗਈ। ਤੇ ਲਓ ਜੀ, ਹੁਣ ਮੈਂ ਮਸ਼ੀਨ ਲਾ ਕੇ ਆ ਗਈ ਸੀ, ਸਰਫ ਪਾਏ ਸੀ, ਪਾਣੀ ਪਾ ਕੇ ਚਲਾਇਆ ਸੀ। ਤੇ ਇੱਥੇ ਹੁਣ ਮੈਂ ਆਪਦੇ ਕੱਪੜੇ ਪ੍ਰੈਸ ਕਰਨ ਲੱਗੀ ਸੀ, ਦੋ ਸੂਟ ਪਏ ਸੀ ਪ੍ਰੈਸ ਕਰਨ ਵਾਲੇ। ਤੇ ਜਿਹੜੀ ਇਹ ਪ੍ਰੈਸ ਆ ਨਾ, ਇਹ ਪਾਣੀ ਵਾਲੀ ਆ, ਇਹ ਮੈਨੂੰ ਮਸ਼ੀਨ ਦੇ ਨਾਲ ਫ੍ਰੀ ਮਿਲੀ ਸੀ ਕੱਪੜੇ ਧੋਣ ਵਾਲੀ ਦੇ ਨਾਲ। ਤੇ ਮੇਰੀ ਪ੍ਰੈਸ ਖਰਾਬ ਹੋ ਗਈ ਸੀ, ਉਦੋਂ ਬਾਅਦ ਉਹ ਠੀਕ ਨਹੀਂ ਹੋਈ, ਫਿਰ ਅਸੀਂ ਇਹ ਲਾ ਲਈ ਸੀਗੀ। ਤੇ ਇਹਦੇ ਵਿੱਚ ਪਾਣੀ ਪਾਉਣਾ ਪੈਂਦਾ, ਤੇ ਜੇ ਨਾ ਪਾਣੀ ਪਾਈਏ ਨਹੀਂ, ਉਹਨਾਂ ਨੇ ਦੁਕਾਨ ਵਾਲੇ ਨੇ ਸਾਨੂੰ ਕਿਹਾ, ਕਹਿੰਦੇ ਵੀ ਫਿਰ ਇਹ ਸੜ ਜੂਗੀ, ਵੀ ਪਾਣੀ ਪਾਏ ਤੋਂ ਬਿਨਾਂ ਨਹੀਂ ਉਹਨੂੰ ਚਲਾਇਓ ਨਾ।
ਤੇ ਲਓ ਜੀ, ਇੱਥੇ ਹੁਣ ਅਰਮਾਨ ਬੈਠਾ ਟੀਵੀ ਦੇਖ ਰਿਹਾ ਸੀ ਤੇ ਮੈਂ ਨਾਲ ਨਾਲ ਪ੍ਰੈਸ ਕਰ ਰਹੀ ਸੀ, ਨਾਲ ਨਾਲ ਟੀਵੀ ਦੇਖ ਰਹੀ ਸੀ। ਵੀਡੀਓ ਮੈਂ ਥੋੜ੍ਹੀ ਜਿਹੀ ਫਾਸਟ ਕਰਤੀ ਆ। ਤੇ ਅਰਮਾਨ ਨਾ ਮੇਰੀ ਜਿਹੜੀ ਸੈਲਫੀ ਸਟਿੱਕ ਆ ਉਹਦੇ ਨਾਲ ਖੇਡ ਰਿਹਾ ਸੀ ਤੇ ਨਾਲ ਨਾਲ ਮੇਰੇ ਨਾਲ ਗੱਲਾਂ ਕਰ ਰਿਹਾ ਸੀਗਾ। ਤੇ ਨੈਟਫਲਿਕਸ ਚਲਾਈ ਹੋਈ ਸੀ ਨਾ, ਨੈਟਫਲਿਕਸ ਤੇ ਦੇਖ ਰਿਹਾ ਸੀ ਫਿਲਮ। ਮੈਂ ਉਹਨੂੰ ਕਹਿ ਰਹੀ ਸੀ, ਮੈਂ ਕੋਈ ਫਨੀ ਜੀ ਜਿਹੜੀ ਹਾਸੇ ਵਾਲੀ ਪੰਜਾਬੀ ਦੇਖ ਲਾ, ਕੋਈ ਹੈਗੀ ਆ। ਤੇ ਕਹਿੰਦਾ ਮੰਮੀ ਕੋਈ ਹਾਸੇ ਵਾਲੀ ਤਾਂ ਹੈ ਨਹੀਂ ਗੀ, ਵੀ ਇਹੀ ਆ। ਤੇ ਮੈਨੂੰ ਜ਼ਿਆਦਾ ਕੋਈ ਫਿਲਮਾਂ ਦਾ ਸ਼ੌਂਕ ਤਾਂ ਹੈ ਨਹੀਂ, ਮੈਨੂੰ ਕੋਈ ਇੰਨਾ ਨਹੀਂ ਹੈਗਾ ਵੀ ਮੈਂ ਫਿਲਮਾਂ ਦੇਖਣੀ ਆ। ਮੈਨੂੰ ਨਾਟਕ ਨੂਟਕ ਦਾ ਵੀ ਨਹੀਂ ਇੰਨਾ ਹੈਗਾ ਵੀ ਮੈਂ ਦੇਖਣੀ ਆ। ਕਦੇ ਮਨ ਆਈ ਤੇ ਦੇਖ ਵੀ ਲਈਦਾ, ਪਰ ਐ ਨਹੀਂ ਹੈਗਾ ਗਾ ਵੀ ਕਈ ਜਿਵੇਂ ਭੈਣਾਂ ਨੂੰ ਹੁੰਦਾ ਨਾ ਵੀ ਜਿਵੇਂ ਰੂਟੀਨ ਪੱਕਾ ਹੁੰਦਾ ਵੀ ਇਸ ਵੇਲੇ ਨਾਟਕ ਦੇਖਣੀ ਦੇਖਣੀ ਆ ਜਾਂ ਫਿਲਮ ਦੇਖਣੀ ਦੇਖਣੀ ਆ, ਤਾਂ ਮੇਰਾ ਇਦਾਂ ਦਾ ਕੁਛ ਨਹੀਂ ਹੈਗਾ ਵੀ ਮੈਂ ਇਸ ਟਾਈਮ ਦੇਖਣੀ ਆ। ਤੇ ਹਾਂ, ਇਹ ਜ਼ਰੂਰ ਹੁੰਦਾ ਵੀ ਦੋ ਕਮਰੇ 'ਚ ਬੈਠੇ ਕੰਮ ਧੰਦਾ ਕਰਦੇ ਆ ਤੇ ਇਹਨਾਂ ਨੇ ਟੀਵੀ ਲਾਇਆ ਹੋਵੇ, ਫਿਰ ਜ਼ਰੂਰ ਨਾਲ ਦੇਖ ਲਈਦਾ ਕੁਛ ਚੱਲਦਾ ਹੋਵੇ ਓਨੇ ਟਾਈਮ ਲਈ, ਕਿਉਂਕਿ ਕੰਮਾਂ ਦੇ ਵਿੱਚ ਹਨਾ ਵੇਲ ਹੀ ਨਹੀਂ ਮਿਲਦੀ, ਸਾਰਾ ਦਿਨ ਤਾਂ ਕੰਮਾਂ 'ਚ ਨਿਕਲ ਜਾਂਦਾ ਤੇ ਜੇ ਟੀਵੀ ਦੇਖਣ ਬਹਿ ਜਾਓ ਫਿਰ ਕੰਮ ਲੇਟ ਹੋ ਜਾਂਦੇ ਆ। ਤਾਂ ਕਰਕੇ ਫਿਰ ਮੈਨੂੰ ਇੰਨਾ ਹੈ ਨਹੀਂ। ਵੈਸੇ ਵੀ ਨਾ ਮੈਨੂੰ ਬੋਰ ਜਿਹਾ ਲੱਗਣ ਲੱਗ ਜਾਂਦਾ, ਜੀ ਜਿਹਾ ਅੱਕ ਜਾਂਦਾ ਟੀਵੀ ਦੇਖ ਦੇਖ ਕੇ, ਤਾਂ ਕਰਕੇ। ਤੇ ਲਓ ਜੀ, ਇੱਥੇ ਮੈਂ ਕਮੀਜ਼ ਤਾਂ ਕਰਤਾ ਸੀ ਪ੍ਰੈਸ ਤੇ ਜ਼ਿਆਦਾ ਕੱਪੜੇ ਨਹੀਂ ਸੀ ਹੈਗੇ ਆਪਣੇ ਪ੍ਰੈਸ ਕਰਨ ਵਾਲੇ, ਮੇਰੇ ਦੋ ਸੂਟ ਹੀ ਸੀ, ਇਹ ਵੀ ਬਾਹਰ ਅੰਦਰ ਪਾਉਣ ਵਾਲੇ ਸੀਗੇ ਤੇ ਮੈਂ ਕਿਹਾ ਪ੍ਰੈਸ ਕਰਕੇ ਰੱਖ ਦਿੰਦੀ ਹਾਂ ਹਨਾ, ਕਈ ਵਾਰੀ ਐਮਰਜੈਂਸੀ ਜਾਣਾ ਪੈ ਜਾਂਦਾ ਸ਼ਹਿਰ ਜਾਂ ਕਿਸੇ ਦੇ ਘਰੇ ਵਗੈਰਾ, ਤਾਂ ਫਿਰ ਪਾਉਣੇ ਪੈ ਜਾਂਦੇ ਨੇ। ਤੇ ਜਿਹੜੇ ਆਪਣੇ ਘਰੇ ਪਾਉਣ ਵਾਲੇ ਕੱਪੜੇ ਆ ਉਹ ਆਪਾਂ ਕਦੇ ਪ੍ਰੈਸ ਨਹੀਂ ਕੀਤੇ, ਕਿਉਂਕਿ ਹਨਾ ਲਾਹ ਤੇ ਧੋ ਲਏ ਪਾ ਲਏ, ਉਹ ਤਾਂ ਇੱਦਾਂ ਹੀ ਚੱਲਦਾ ਰਹਿੰਦਾ। ਗਰਮੀ ਦੇ ਵਿੱਚ ਤਾਂ ਵੈਸੇ ਹੀ ਬਿੰਦੇ ਬਿੰਦੇ ਕੱਪੜੇ ਆਪਾਂ ਚੇਂਜ ਕਰਦੇ ਹਾਂ, ਕਿਉਂਕਿ ਨਹਾਉਂਦੇ ਹਾਂ ਹਨਾ, ਉਦੋਂ ਹੀ ਫਿਰ ਕੱਪੜੇ ਬਦਲਦੇ ਹਾਂ। ਤੇ ਇਹ ਸੂਟ ਮੈਂ ਕਾਟਨ ਦੇ ਸਮਾਏ ਸੀ, ਹੁਣੇ ਸਮਾਏ ਸੀ, ਜਿਵੇਂ ਦਰਬਾਰ ਸਾਹਿਬ ਜਾਣਾ ਜਾਂ ਗੁਰਦੁਆਰਾ ਸਾਹਿਬ ਜਾਣਾ ਹਨਾ, ਉਹਦੇ ਵਾਸਤੇ ਸਮਾਏ ਸੀ ਕਾਟਨ ਦੇ, ਕਿਉਂਕਿ ਦੂਜੇ ਹੈਵੀ ਸੂਟ ਤਾਂ ਹਨਾ ਪਾਉਣ ਨੂੰ ਵੀ ਨਹੀਂ ਦਿਲ ਕਰਦਾ। ਤੇ ਜਿਹੜੇ ਅੱਜ ਕੱਲ੍ਹ ਤਾਂ ਖੈਰ ਚੱਲਦੇ ਆ ਧਾਗੇ ਦੇ ਜਿਹੜਾ ਵਰਕ ਆਉਂਦਾ ਉਹਦੇ ਵਾਲੇ, ਤੇ ਮੈਨੂੰ ਵੈਸੇ ਹਲਕਾ ਕੱਪੜਾ ਵਧੀਆ ਲੱਗਦਾ। ਤੇ ਲਓ ਜੀ, ਇੱਥੇ ਮੈਂ ਪ੍ਰੈਸ ਵੀ ਕਰ ਹਟੀ ਤੇ ਅਰਮਾਨ ਆਇਆ ਸੀ ਬਾਹਰੋਂ ਉੱਠ ਕੇ, ਕੁੱਤੇ ਭੌਂਕ ਰਹੇ ਸੀ, ਮੈਂ ਕਿਹਾ ਦੇਖ ਲਾ ਵੀ ਕੋਈ ਆਇਆ ਨਾ ਹੋਵੇ। ਤੇ ਲਓ ਜੀ, ਇੱਥੇ ਹੁਣ ਮੈਂ ਲੱਗੀ ਹਾਂ ਪੁਦੀਨਾ ਤੋੜਨ, ਕਿਉਂਕਿ ਨਾ ਸਵੇਰੇ ਆਪਾਂ ਬਣਾਉਣੀ ਆ ਚਟਣੀ ਪੁਦੀਨੇ ਦੀ। ਤੇ ਜ਼ਿਆਦਾ ਪੁਦੀਨਾ ਆਪਣੇ ਹੈ ਨਹੀਂ, ਆਪਾਂ ਇਹਨੂੰ ਹੁਣ ਹੀ ਲਾਇਆ, ਥੋੜ੍ਹਾ ਟਾਈਮ ਹੀ ਹੋਇਆ, ਤਾਂ ਕਰਕੇ ਮੈਂ ਥੋੜ੍ਹੇ ਨਾ ਪੱਤੇ ਪੱਤੇ ਤੋੜ ਲਏ। ਮੈਂ ਕਿਹਾ ਚਲੋ ਸਵਾਦ ਜਿਹਾ ਆਉਣ ਲੱਗ ਜੂ, ਵਿੱਚ ਥੋੜ੍ਹੇ ਜਿਹੇ ਪਾ ਲਾਂਗੇ। ਤੇ ਪਰ ਜ਼ਿਆਦਾ ਨਹੀਂ ਹਲੇ ਆਪਣੇ ਇਹ ਫੁੱਟਿਆ, ਤੇ ਮੈਂ ਕਿਹਾ ਜੇ ਮੈਂ ਡਾਹਣੀਆਂ ਤੋੜਤੀਆਂ ਫਿਰ ਇਹਨੇ ਜ਼ਿਆਦਾ ਨਹੀਂ ਫੁੱਟਣਾ ਹਨਾ। ਤੇ ਉਧਰ ਅਰਮਾਨ ਦੇ ਡੈਡੀ ਧਾਰਾਂ ਕੱਢ ਰਹੇ ਸੀ ਤੇ ਅਰਮਾਨ ਗਿਆ ਹੋਇਆ ਸੀ ਗੁਰਦੁਆਰਾ ਸਾਹਿਬ। ਤੇ ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀ ਚੁੰਨੀਆਂ ਧੋਣ ਹੱਥ ਨਾਲ, ਕਿਉਂਕਿ ਨਾ ਇਹ ਚੁੰਨੀਆਂ ਜਿਹੜੀਆਂ ਇਹ ਮੈਨੂੰ ਜਦੋਂ ਲੈ ਕੇ ਆਈ ਸੀ ਉਹਨਾਂ ਨੇ ਭਾਈ ਨੇ ਕਿਹਾ ਸੀ ਭਾਈ ਉਹਨਾਂ ਨੂੰ ਕਦੇ ਮਸ਼ੀਨ 'ਚ ਨਾ ਧੋਇਓ ਵੀ ਨਾ ਉਹਦੀ ਮੈਲ ਜਿਹੀ ਚੜ੍ਹ ਜਾਂਦੀ ਨਹੀਂ ਤੇ ਮਸ਼ੀਨ ਦੇ ਕੱਪੜਿਆਂ ਦੀ ਵੀ ਫਿਰ ਉਹ ਰੰਗ ਜਿਹਾ ਨਹੀਂ ਰਹਿੰਦਾ ਚੁੰਨੀਆਂ ਦਾ। ਤਾਂ ਕਰਕੇ ਮੈਂ ਇਹਨਾਂ ਨੂੰ ਹੱਥ ਨਹੀਂ ਧੋਨੀ ਆ, ਚੁੰਨੀਆਂ ਜਿਹੜੀਆਂ ਵੀ ਹੋਣ ਚਾਹੇ ਪਿਓਰ ਦੀਆਂ ਹੋਣ ਚਾਹੇ ਕਾਟਨ ਦੀਆਂ, ਹੱਥ ਨਹੀਂ ਹੁਣ ਧੋਣੀ ਆ। ਤੇ ਬਾਕੀ ਮੋਟਰ ਭਰਨੀ ਲਾਈ ਹੋਈ ਸੀ ਮੈਂ, ਮੋਟਰ ਆਪਣੀ ਟੈਂਕੀ ਬਿਲਕੁਲ ਖਾਲੀ ਸੀਗੀ। ਮੈਂ ਕਿਹਾ ਇਹ ਜਿਹੜੀ ਪਾਈਪ ਆ ਨਾ ਇਹਦੇ ਵਿੱਚ ਪਾਣੀ ਲੀਕ ਹੁੰਦਾ ਰਹਿੰਦਾ ਮੋਟਰ ਦਾ, ਤੇ ਮੈਂ ਕਿਹਾ ਚਲੋ ਨਾਲੇ ਮੈਂ ਪਾਣੀ ਨਹੀਂ ਵੇਸਟ ਹੋਊਗਾ, ਇਹਦੇ ਨਾਲ ਚੁੰਨੀਆਂ ਧੋ ਲੈਂਦੀ ਹਾਂ। ਤਾਂ ਕਰਕੇ ਮੈਂ ਕਿਹਾ ਚਲ ਦੋ ਦੋ ਕੰਮ ਇਕੱਠੇ ਹੋ ਜਾਣਗੇ।
ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਸੀ। ਆਪਣੇ ਨਾ ਇੱਕ ਭੈਣ ਦਾ ਕਮੈਂਟ ਆਇਆ ਸੀ, ਮੈਨੂੰ ਬਹੁਤ ਚੰਗਾ ਲੱਗਿਆ ਉਹਨਾਂ ਦਾ ਕਮੈਂਟ ਪੜ੍ਹ ਕੇ। ਤੇ ਉਹਨਾਂ ਨੇ ਦੱਸਿਆ, ਕਹਿੰਦੇ ਨਾ ਵੀ ਭੈਣੇ, ਕਹਿੰਦੇ ਜਿਹੜੀ ਮੈਂ ਪੈਸਿਆਂ ਵਾਲੀ ਵੀਡੀਓ ਨਹੀਂ ਪਾਈ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਸੀ ਵੀ ਸਾਡੇ ਬਾਹਠ ਲੱਖ ਰੁਪਏ ਦਾ ਹਨਾ ਪਤਾ ਨਹੀਂ ਲੱਗ ਰਿਹਾ, ਤਾਂ ਉਹ ਭੈਣ ਕਹਿੰਦੀ ਨਾ ਵੀ ਭੈਣੇ ਸਾਡੇ ਵੀ ਇਦਾਂ ਹੀ ਹੋਇਆ ਸੀ। ਕਹਿੰਦੇ ਮੇਰੇ ਨਾ ਬੇਟੇ ਦੇ ਏਜੰਟ ਕੋਲੇ ਪੈਸੇ ਫਸ ਗਏ ਸੀ ਤੇ ਕਹਿੰਦੇ ਵੀ ਉਹਦੇ ਵਿੱਚੋਂ ਤਿੰਨ ਕੁ ਲੱਖ ਰੁਪਇਆ ਤਾਂ ਉਹਨੇ ਦੇਤਾ ਸੀ, ਬਾਕੀ ਛੇ ਸੱਤ ਲੱਖ ਰੁਪਇਆ ਜਾਣੀ ਉਹ ਦੇਣ ਲਈ ਤਿਆਰ ਹੀ ਨਹੀਂ ਸੀ। ਕਹਿੰਦੇ ਕਹਿੰਦੇ ਅਸੀਂ ਬਹੁਤ ਕੋਸ਼ਿਸ਼ ਕੀਤੀ, ਕਹਿੰਦੇ ਕੇਸ ਵੀ ਲਾਇਆ, ਕੁਛ ਨਾ ਬਣੇ। ਕਹਿੰਦੇ ਨਾ ਸਾਡਾ ਵਕੀਲ ਕਹਿੰਦਾ ਵੀ ਤੁਸੀਂ ਉਹਨਾਂ ਦਾ ਨੰਬਰ ਲਿਆਓ, ਐਡਰੈਸ ਲਿਆਓ ਵੀ ਪਤਾ ਕਰੀਏ, ਤੇ ਨਾ ਸਾਨੂੰ ਕਹਿੰਦੇ ਐਡਰੈਸ ਪਤਾ ਲੱਗੇ। ਕਹਿੰਦੇ ਮੈਂ ਨਾ ਸੁਖ ਕੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਪੰਜ ਚੁਪਹਿਰਾ ਸਾਹਿਬ ਘਰੇ ਹੀ ਕੱਟੇ। ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਕਹਿੰਦੇ ਨਾ ਮੇਰਾ ਬੇਟਾ ਇੱਕ ਦਿਨ ਕਚਹਿਰੀਆਂ ਕੰਮ ਗਿਆ ਹੋਇਆ ਸੀ, ਕਹਿੰਦੇ ਉੱਥੇ ਉਹਨੂੰ ਐਡਰੈਸ ਵੀ ਮਿਲ ਗਿਆ, ਨੰਬਰ ਵੀ ਮਿਲ ਗਿਆ। ਕਹਿੰਦੇ ਸਾਡੇ ਵਕੀਲ ਨੇ ਉਹਨਾਂ ਨੂੰ ਫੋਨ ਕੀਤਾ ਤੇ ਕਹਿੰਦੇ ਉਹਦੇ ਡੈਡੀ ਨੇ ਚੱਕਿਆ ਫੋਨ। ਕਹਿੰਦੇ ਪਹਿਲਾਂ ਤਾਂ ਉਹ ਕਹਿੰਦੇ ਵੀ ਨਹੀਂ, ਉਹ ਤਾਂ ਬਾਹਰ ਚਲਿਆ ਗਿਆ। ਕਹਿੰਦੇ ਫਿਰ ਵਕੀਲ ਨੇ ਆਪਣੇ ਹਿਸਾਬ ਨਾਲ ਗੱਲ ਕੀਤੀ ਤੇ ਕਹਿੰਦੇ ਉਹ ਦੂਜੇ ਦਿਨ ਆਇਆ ਤੇ ਸਾਡੇ ਨਾਲ ਕਹਿੰਦੇ ਦੇਖੋ ਬਿਨਾਂ ਕੁਝ ਕੋਈ ਬੋਲੇ ਕਰੇ, ਕਹਿੰਦੇ ਵੀ ਪੈਸੇ ਦੇਣ ਲਈ ਵੀ ਮੰਨ ਗਿਆ। ਤੇ ਕਹਿੰਦੇ ਉਸ ਤੋਂ ਕੁਝ ਦਿਨਾਂ ਬਾਅਦ ਆ ਕੇ ਕਹਿੰਦੇ ਸਣੇ ਵਿਆਜ ਸਾਨੂੰ ਜਿਹੜੇ ਪੈਸੇ ਸਾਡੇ ਮੋੜ ਗਿਆ। ਤੇ ਬਹੁਤ ਵਧੀਆ ਲੱਗਿਆ ਉਹਨਾਂ ਦੀ ਹਨਾ ਇਹ ਕਮੈਂਟ ਪੜ੍ਹ ਕੇ। ਮੈਂ ਤੁਹਾਡੇ ਨਾਲ ਸਕਰੀਨਸ਼ਾਟ ਵੀ ਸ਼ੇਅਰ ਕੀਤੀ ਆ। ਤੇ ਵੀ ਹੈਰਾਨੀ ਵੀ ਹੁੰਦੀ ਹੈ ਹਨਾ ਜਦੋਂ ਇਦਾਂ ਦੀਆਂ ਘਟਨਾਵਾਂ ਬੀਤਦੀਆਂ ਵੀ ਵਾਕਈ ਰੱਬ ਹੈਗਾ, ਤੇ ਫਿਰ ਭਰੋਸਾ ਵੀ ਵੱਧਦਾ ਹਨਾ ਵੀ ਹਾਂ ਵੀ ਪਰਮਾਤਮਾ ਸੁਣਦਾ। ਸੋ ਤੁਸੀਂ ਵੀ ਜਦੋਂ ਇਦਾਂ ਦਾ ਕੁਝ ਹੁੰਦਾ ਨਾ ਤਾਂ ਜ਼ਰੂਰ ਪਰਮਾਤਮਾ ਤੇ ਭਰੋਸਾ ਰੱਖਿਆ ਕਰੋ। ਤੇ ਮੈਂ ਵੀ ਹਾਂਜੀ ਮੇਰਾ ਵੀ ਭਰੋਸਾ ਪਰਮਾਤਮਾ ਤੇ ਹੀ ਆ, ਕਿਉਂਕਿ ਗੁਰੂ ਸਾਹਿਬ ਚਾਹੇ ਹਨਾ ਚੁਟਕੀਆਂ ਦੇ ਵਿੱਚ ਸਾਡੇ ਦੁੱਖ ਤੋੜ ਸਕਦੇ ਨੇ। ਉਹਨਾਂ ਦੇ ਹੁਕਮ ਤੋਂ ਤਾਂ ਬਿਨਾਂ ਪੱਤਾ ਵੀ ਨਹੀਂ ਹਿਲਦਾ ਤੇ ਆਪਾਂ ਤਾਂ ਹਿੱਲ ਹੀ ਕੀ ਸਕਦੇ ਹਾਂ ਹਨਾ। ਸੋ ਲਓ ਜੀ, ਇੱਥੇ ਹੁਣ ਮੈਂ ਜਿਹੜਾ ਚੁੰਨੀਆਂ ਵਗੈਰਾ ਵੀ ਧੋ ਹਟੀ, ਸਾਰਾ ਕੰਮ ਨਿਬੜ ਗਿਆ ਸੀ, ਮੈਂ ਨਹਾਉਣ ਜਾਣਾ ਸੀ। ਤੇ ਅਰਮਾਨ ਨਾ ਕੁਲਫੀਆਂ ਲੈ ਕੇ ਆਇਆ ਸੀ, ਮੈਨੂੰ ਕਹਿੰਦਾ ਮੰਮੀ ਕੁਲਫੀਆਂ ਲੈ ਕੇ ਆਇਆ। ਵੈਸੇ ਮੈਂ ਉਹਨੂੰ ਕਹਿੰਦੀ ਨਹੀਂ ਬਾਹਰ ਦੀ ਕੁਲਫੀ ਨਾ ਖਾਇਆ ਕਰ, ਕਈ ਵਾਰੀ ਵਿੱਚ ਕੋਈ ਚੀਜ਼ ਹੁੰਦੀ ਹੈ ਨਾ, ਪਰ ਆਪਣੇ ਉਹ ਸੈਂਚੇ ਜਿਹੇ ਹੈ ਨਹੀਂ ਜਿਹੜੀ ਆਈਸਕ੍ਰੀਮ ਜਮਾਉਣ ਵਾਲੇ, ਮੈਂ ਉਹਨੂੰ ਆਖਿਆ ਉਹ ਲਿਆ ਦੀ, ਫਿਰ ਤੈਨੂੰ ਘਰੇ ਜਮਾ ਕੇ ਦਿਆ ਕਰੂੰ। ਤੇ ਇਹ ਦੋ ਸੂਟ ਫੜ ਕੇ ਲਿਆਇਆ ਸੀ, ਸਿਉਣੇ ਦਿੱਤੇ ਹੋਏ ਸੀਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਹਨਾ ਜਦੋਂ ਵੀ ਆਪਾਂ ਭੋਗ ਪਿਆ ਸੀ ਉਦੋਂ ਮਤਲਬ ਕਿ ਨਾ ਵੀ ਮੇਰੇ ਪੇਕਿਆਂ ਵੱਲੋਂ ਜਿਹੜੇ ਕੱਪੜੇ ਆਏ ਸੀ, ਮਾਸੀਆਂ ਵੱਲੋਂ, ਭੈਣਾਂ ਵੱਲੋਂ, ਤੇ ਉਹ ਤੇ ਵਿੱਚ ਇੱਕ ਮੰਮੀ ਦਾ ਸੂਟ ਸੀ, ਇਹ ਮੇਰੇ ਨਾਨਕਿਆਂ ਨੇ ਦਿੱਤਾ ਸੀ ਵੱਡੇ ਮਾਮਾ ਜੀ ਨੇ। ਉਹ ਛੇ ਮਹੀਨੇ ਬਾਅਦ ਚਾਰਾਂ ਭੈਣਾਂ ਨੂੰ ਸੂਟ ਦਿੰਦੇ ਦਿੰਦੇ ਨੇ, ਨਾਲੇ ਦੂਜੇ ਮਾਮਾ ਜੀ, ਦੋਨੋਂ ਮਾਮਾ ਜੀ ਸੂਟ ਦਿੰਦੇ ਹੀ ਦਿੰਦੇ ਆ ਛੇ ਮਹੀਨੇ ਬਾਅਦ, ਸਰਦੀਆਂ ਵਿੱਚ ਵੀ ਇੱਕ ਇੱਕ ਸੂਟ, ਗਰਮੀਆਂ ਵਿੱਚ ਵੀ ਇੱਕ ਇੱਕ ਸੂਟ। ਤੇ ਪਰਮਾਤਮਾ ਨੇ ਰੰਗ ਭਾਗ ਵੀ ਬਹੁਤ ਲਾਏ ਹੋਏ ਨੇ। ਤੇ ਲੋ ਜੀ, ਇੱਥੇ ਮੈਂ ਆਈਸਕ੍ਰੀਮ ਨਾ ਉਹ ਡਿੱਗਣ ਲੱਗੀ ਸੀ ਤੇ ਉਹਦੇ ਨਾ ਚਾਕਲੇਟ ਵਾਲੀ ਆਈਸਕ੍ਰੀਮ ਆ, ਅਰਮਾਨ ਹੱਸ ਰਿਹਾ ਸੀ, ਕਹਿੰਦਾ ਮੰਮੀ ਕਿਵੇਂ ਖਾ ਰਹੇ ਹੋ? ਮੈਂ ਕਿਹਾ ਵੀ ਹੋਰ, ਮੈਂ ਕਿਹਾ ਮੈਨੂੰ ਐਸੀ ਵੀ ਕੱਪੜੇ ਨਾ ਖਰਾਬ ਹੋ ਜਾਣ। ਸੋ ਨਾਲ ਨਾਲ ਮੈਂ ਕਿਹਾ ਚਲੋ ਵੀ ਹਵਾ ਲੈ ਲੈਂਦੇ ਥੋੜ੍ਹੀ ਦੇਰ ਬਹਿ ਕੇ ਆਪਾਂ, ਤੇ ਫਿਰ ਮੈਂ ਜਾ ਕੇ ਆਪਦਾ ਨਹਾ ਲੂੰਗੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਤੁਹਾਡਾ ਵੈਸੇ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿਖਾਉਂਦੇ ਹੋ ਤੇ ਬਹੁਤ ਸ਼ੇਅਰ ਵੀ ਕਰਦੇ ਹੋ।
ਸੋ ਪਰਮਾਤਮਾ ਦੀ ਮਿਹਰ ਤੇ ਤੁਹਾਡੇ ਸਾਰੇ ਸਪੋ- ਸਾਰਿਆਂ ਦੇ ਸਪੋਰਟ ਨਾਲ ਹੀ ਆਪਾਂ ਇੱਥੋਂ ਤੱਕ ਆਏ ਆ। ਤੇ ਚਲੋ ਜੀ, ਹੁਣ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।